ਨਹੀਂ ਨਹੀਂ ਮੈਂ
ਗਾਲ ਕੱਢੀ ਜਾਂਦੀ ਆ ਫੋਨ 'ਚ ਨੂੰ, ਇੱਥੇ ਆ ਕੇ ਪੈਰ ਕਰ ਜਾਂਦੀ ਆ। ਗਾਣੇ ਹੀ ਆਉਂਦਾ ਹੁਣ।
ਅੱਛਾ, ਫੋਨ ਚ ਨੂੰ ਖੜਕ ਗਈ ਤੀ ਜੀ।
ਮਸੋਂ ਘਰ ਚ ਰੌਣਕ ਆਈ ਜੀ ਵਾਪਸ।
ਸਹੀ ਗੱਲ।
ਫੂਲ ਨੂੰ ਆਉਣ ਨੂੰ ਦਿਲ ਲੱਗ ਗਿਆ ਕਰਨ ਹੈ ਵੀ ਹਰਗੁਣ ਕਰਕੇ, ਚਾਹੇ ਜੈਸਮੀਨ ਰਵਿੰਦਰ ਨਹੀਂ ਆ ਗਏ ਘਰ ਦੇ ਵਿੱਚ ਤੇ ਇਹਨਾਂ ਦੇ ਵੀ ਉਰੇ ਚਹਿਲ ਪਹਿਲ ਵੀ ਹੋ ਗਈ।
ਮੰਮੀ ਮੂੰਹ ਨਾਲ ਪਾ।
ਬਿਲਕੁਲ।
ਨਹੀਂ ਤਾਂ ਕੰਮਾਂ 'ਚ ਕਾਰਾਂ ਦੇ ਚ ਉਲਝੇ ਪਏ ਤੇ ਸਾਰੇ, ਅਸੀਂ ਵੀ ਉੱਧਰ, ਇਹ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਸੋ ਲਓ ਜੀ, ਫਾਈਨਲੀ ਭਾਈ ਘਰਾਂ ਆ ਗਏ ਸੀਗੇ ਜੀ ਹਜੂਰ ਸਾਹਿਬ ਦੀ ਯਾਤਰਾ ਤੋਂ। ਯਾਤਰਾ ਬਹੁਤ ਵਧੀਆ ਰਹੀ, ਮਾਲਕ ਦੀ ਪੂਰੀ ਕਿਰਪਾ ਰਹੀ। ਜਾਂਦੇ ਹੋਏ ਵੀ ਆਉਂਦੇ ਹੋਏ ਵੀ ਕੋਈ ਮਤਲਬ ਦਿੱਕਤ ਪਰੇਸ਼ਾਨੀ ਨਹੀਂ ਆਈ। ਹਾਂ, ਟ੍ਰੇਨ ਤਾਂ ਚਲੋ ਥੋੜ੍ਹੀ ਬਹੁਤੀ ਲੇਟ ਹੋਈ ਆ ਜਾਂਦੇ ਹੋਏ ਉਹ, ਪਰ ਉਹ ਤਾਂ ਕੋਈ ਅਲੱਗ ਸਿਸਟਮ ਹੁੰਦਾ ਹਨਾ। ਮਤਲਬ ਉੱਦਾਂ ਸਰੀਰ ਪੱਖੋਂ ਨਾ ਕਿਸੇ ਦਾ ਕੁਛ ਕਹਿ ਲਓ ਵੀ ਕੋਈ ਬਿਮਾਰ ਠਮਾਰ ਹੋਇਆ, ਨਾ ਕੋਈ ਕੋਈ ਔਕੜ ਨਹੀਂ ਆਈ ਕਹਿ ਲਓ ਵੀ ਹਨਾ। ਮਾਲਕ ਨੇ ਬਹੁਤ ਵਧੀਆ ਐਨ ਸਹਾਈ ਹੋ ਕੇ ਜੀ ਅੰਗ ਸੰਗ ਯਾਤਰਾ ਸਫਲ ਕਰਾਈ ਆ ਜੀ ਦਾਤਾ ਜੀ ਨੇ, ਕਿਉਂਕਿ ਉਹਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਜੀ ਹਿਲਦਾ ਹਨਾ। ਸੋ ਗੱਲ ਹੈਗੀ ਹੈ ਜੀ ਇੱਦਾਂ, ਹੁਣ ਕੱਲ੍ਹ ਅਸੀਂ ਰਾਤੀ ਆ ਗਏ ਸੀਗੇ ਅਤੇ ਫਿਲਹਾਲ ਅੱਜ ਅੱਜ ਤਾਂ ਤਕਰੀਬਨ ਦੁਪਹਿਰੇ ਫਿਰ ਦੁੱਧ ਦੱਧ ਪਾ ਕੇ ਆਇਆ ਜਦੋਂ ਮੈਂ, ਫਿਰ ਰੈਸਟ ਕਰੀ ਦੋ ਕੁ ਘੰਟੇ, ਕਿਉਂਕਿ ਸਫ਼ਰ ਬਹੁਤ ਲੰਬਾ ਹੋ ਜਾਂਦਾ, ਬੰਦਾ ਥੱਕ ਜਾਂਦਾ ਹੈ ਨਾ। ਸਵੇਰੇ ਉੱਠਦੀ ਸਾਰ ਕੰਮ ਲੱਗ ਗਏ ਸੀਗੇ ਆਪਣਾ, ਕਿਉਂਕਿ ਕੰਮ ਬਗੈਰ ਵੀ ਦਿਲ ਨਹੀਂ ਲੱਗਦਾ ਬੰਦੇ ਨੂੰ, ਚਾਅ ਜਿਹਾ ਹੀ ਹੁੰਦਾ ਕਿਤੇ ਜਾਣ ਦਾ। ਜਦੋਂ ਬੰਦਾ ਦੋ ਕੁ ਦਿਨ ਕਿਤੇ ਹੋਰ ਲਾ ਲੈਂਦਾ ਨਾ, ਫਿਰ ਆਪਣੇ ਕੰਮ ਦੀ ਯਾਦ ਆਉਂਦੀ ਆ ਵੀ ਯਾਰ ਆਹ ਕੰਮ ਲੇਟ ਹੋ ਜਾਣਾ, ਆਹ ਕੰਮ ਲੇਟ ਹੋ ਜਾਣਾ ਹੈ ਨਾ। ਚਲੋ ਉਹ ਵੀ ਕੰਮ ਜ਼ਰੂਰੀ ਸੀਗਾ, ਯਾਤਰਾ ਵੀ ਮਾਲਕ ਨੇ ਭਾਗਾਂ ਵਾਲਿਆਂ ਨੂੰ ਹੀ ਮਿਲਦੀ ਆ ਯਾਤਰਾ ਕਰਨੀ ਵੀ, ਉਹ ਵੀ ਬਹੁਤ ਵਧੀਆ, ਉੱਥੇ ਦਿਲ ਲੱਗਦਾ ਜੀ ਕੋਈ ਆਹ ਹਾ ਕਿਆ ਕਹਿੰਦੇ ਆ ਵੀ ਬਹੁਤ ਦਿਲ ਲੱਗਿਆ ਜੀ ਉੱਥੇ, ਬਹੁਤ ਜ਼ਿਆਦਾ ਖਿੱਚ ਪੈਂਦੀ ਆ ਇੱਕ ਤਰ੍ਹਾਂ ਦੀ ਹੈ ਨਾ ਵੀ ਵੀ ਦੁਬਾਰਾ ਫੇਰ ਕਾਦ ਆ ਜਾਈਏ, ਇਹ ਚੀਜ਼ ਆ। ਪਰ ਕੰਮ ਵੀ ਜ਼ਰੂਰੀ ਆ, ਤੁਹਾਨੂੰ ਪਤਾ ਕਿਰਤ ਬਗੈਰ ਵੀ ਕੁਛ ਨਹੀਂ ਹੈਗਾ। ਸੋ ਫਿਲਹਾਲ ਜੀ ਹੁਣ ਘਰਾਂ ਆ ਗਏ ਸੀਗੇ। ਲੈ ਭਾਈ ਬਣ ਗਈ ਫੋਨ ਦੀ ਟੌਰ।
ਟੌਰ ਨਹੀਂ ਬਣੀ ਹੈਗੀ।
ਹਾਂ।
ਜਦੋਂ ਤੁਹਾਨੂੰ ਕਿਹਾ ਤਾਂ ਵੀ ਆ ਠੀਕ ਕਰਾ ਦਿਓ, ਜਦ ਤੱਕ ਕਰਾਉਂਦੇ ਨਹੀਂ।
ਠੀਕ ਹੁਣ ਉੱਥੇ ਪੁੱਛਿਆ ਤਾਂ ਹੈਗਾ ਤਾਂ ਉਹ ਕਹਿੰਦੇ ਭਾਈ ਉੱਥੇ ਟਾਈਮ ਬਹੁਤ ਲੱਗਣਾ।
ਬੀਜੀ ਬਹੁਤ ਹੋਏ ਵੇ ਤੇ ਆਏ ਨਹੀਂ ਇੱਧਰ ਨੂੰ।
ਮੈਂ ਤਾਂ ਮਿਲ ਕੇ ਆਈ ਹਾਂ।
ਮੈਂ ਕਿਹਾ ਵੀਰ ਜੀ ਕੋਲ ਬੈਠੇ ਤੇ ਨਿਆਣੇ ਦੇ ਕੱਪੜੇ ਕੁਪੜੇ ਪਾਉਂਦੇ ਤੇ ਮੈਂ ਤਾਂ ਸਿੱਧੀਆਂ ਲੱਗੇ।
ਮਿਲੋ ਜੀ ਇੱਧਰ ਮੰਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ
ਸਾਰਿਆਂ ਨੂੰ।
ਸਾਰਿਆਂ ਨੂੰ। ਹਾਂ।
ਹਾਂਜੀ ਮਾਸੀ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਤੇ ਮੈਂ ਤੇ ਆਇਓ ਨਾ ਗਿਆ ਤਾਂ ਜੀ ਮੂੰਹ ਤੇ ਨਿਕਲ। ਹਾਂਜੀ ਨਾਨੀ ਜੀ।
ਚੱਲ ਨਾਨੀ ਦੀ ਆ।
ਹੁਣ ਹੋ ਗਈ।
ਹਾਂਜੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਾਣਾ ਨਹੀਂ ਭਾਜੀ, ਮੈਂ ਜਾਣਾ।
ਪਰਮਾਤਮਾ ਰੱਖੇ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਚ। ਮਸੋਂ ਘਰ ਚ ਰੌਣਕ ਆਈ ਜੀ ਵਾਪਸ, ਫੂਲ ਨੂੰ ਆਉਣ ਨੂੰ ਦਿਲ ਲੱਗ ਗਿਆ ਕਰਨ ਹੈ
ਸਹੀ ਗੱਲ ਹੈ।
ਜੈਸਮੀਨ ਤੇ ਕੱਟ ਹੋ ਕੈਂਚੀ ਮੰਮੀ ਮੂੰਹ ਨਾਲ ਪਾੜ
ਬਿਹਾਰ ਗੁਣ ਕਰਕੇ, ਚਾਹੇ ਜੈਸਮੀਨ ਰਵਿੰਦਰ ਰਹੀ ਆ ਕੇ ਘਰ ਦੇ ਵਿੱਚ, ਤੇ ਇਹਨਾਂ ਦੇ ਵੀ ਉਰੇ ਚਹਿਲ ਪਹਿਲ ਵੀ ਹੋ ਗਈ।
ਕੱਢ ਕੇ ਖਾਣੀ ਹਾਂ।
ਨਹੀਂ ਤਾਂ
ਬਿਲਕੁਲ ਬਿਲਕੁਲ।
ਮੰਮੀ ਨੂੰ ਸਾਂਭ ਲਾ।
ਕੰਮਾਂ 'ਚ ਕਾਰਾਂ ਦੇ 'ਚ ਉਲਝੇ ਪਏ ਤੇ ਸਾਰੇ, ਅਸੀਂ ਵੀ ਉੱਧਰ ਇਹ ਵੀ।
ਓਏ ਐਨਕ ਮੈਂ ਤਾਂ ਠੀਕ ਕਰਾਉਣੀ ਆ,
ਹਾਂਜੀ ਹਾਂ,
ਚਲ ਯਾਤਰਾ ਇਹਨਾਂ ਦੀ ਇਹੀ ਦੱਸਦੇ ਜੀ ਬਹੁਤ ਵਧੀਆ ਰਹੀ, ਰਹਿਣੀ ਵੀ ਚਾਹੀਦੀ ਹੈ।
ਬਹੁਤ ਵਧੀਆ ਜੀ।
ਜੇ ਗੁਰੂ ਘਰਾਂ 'ਚ ਜਾ ਕੇ ਜਾ ਵਧੀਆ ਨਾ ਹੋਇਆ ਕੁਛ, ਫਿਰ ਤਾਂ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਅਸੀਂ ਵੀ ਬਹੁਤ ਮਤਲਬ ਵੀਡੀਓ ਦੇਖ ਕੇ ਭਾਈ ਆਪਣੀਆਂ ਆਪਣੀਆਂ ਅਰਦਾਸਾਂ ਬੇਨਤੀਆਂ ਕਰੀਆਂ। ਤੇ ਇੱਕ ਦੱਸਦਾ ਸੀ ਵੀ ਲੁਧਿਆਣੇ ਦਾ ਵੀਰ, ਉਹਨੇ ਵੀ ਭਾਈ ਇੱਥੇ ਹਜ਼ੂਰ ਸਾਹਿਬ ਬੇਨਤੀ ਕਰੀ ਸੀ, ਇਹਨਾਂ ਦੀ ਵੀਡੀਓ ਦੇ ਵਿੱਚ ਬੇਨਤੀ ਕਰੀ ਸੀ, ਮਹਾਰਾਜ ਨੇ ਦੋ ਦਿਨ ਚ ਸੁਣ ਲਈ ਉਹਦੀ, ਉਹਨੇ ਫੋਨ
ਹੂੰ, ਬਿਲਕੁਲ।
ਦੋ ਦਿਨ ਨਹੀਂ,
ਵੀ ਕਰਤਾ ਜਦੇ
ਹੂੰ
ਦੋ ਦਿਨ ਚ ਨਹੀਂ, ਇੱਕ ਦਿਨ ਚ।
ਇੱਕ ਦਿਨ ਚ ਸੁਣ ਲਈ।
ਮੈਂ ਸਵੇਰੇ ਦੱਸਿਆ ਵੀਡੀਓ 'ਚ ਵੀ
ਹੂੰ।
ਹਾਂ
ਮੈਨੂੰ ਐ ਕਰਕੇ ਸੁਪਨਾ ਹੈ, ਸ਼ਾਮ ਨੂੰ ਰਵਿੰਦਰ ਨੂੰ ਫੋਨ ਆ ਗਿਆ।
ਹਾਂ
ਇਹ ਇੱਕ ਗੱਲ ਆ ਪਰ ਚਾਚਾ ਜੀ, ਦੇਖ ਲਓ, ਉਹ ਗੱਲ ਸੱਚੀ ਉਹ ਸੱਚ ਇਹ ਹੋਈ ਆ। ਜੈਸਮੀਨ ਨੇ ਮੈਨੂੰ ਦੱਸਿਆ, ਕਹਿੰਦੀ ਵੀ ਮੈਨੂੰ ਉਹ ਸੁਪਨਾ ਆਇਆ।
ਹੂੰ,
ਇੱਕ ਤਾਂ ਇਹ ਨਹੀਂ ਟਿਕਦਾ ਹੁਣ।
ਚਲੋ ਕਮੈਂਟ ਆਏ ਵੀ ਆਏ ਆ, ਕਹਿੰਦੇ ਵੀ ਸੁਪਨਾ ਜੈਸਮੀਨ ਦੱਸੀ ਦਾ ਨਹੀਂ ਹੁੰਦਾ ਜਦ ਤੱਕ ਸੱਚ ਨਹੀਂ ਹੁੰਦਾ, ਵੀ ਰੌਲਾ ਨਹੀਂ ਪਾਈਦਾ, ਹਨਾ।
ਹਾਂ ਹਾਂ
ਤੇ ਇਹਨੇ ਦੱਸਿਆ, ਕਹਿੰਦੀ ਵੀ ਮੈਨੂੰ ਸੁਪਨਾ ਆਇਆ ਅੱਜ ਵੀ ਮਾਲਕ ਨੇ ਕਿਸੇ ਨੂੰ ਭਾਈ ਵੀ ਬੱਚੇ ਦੀ ਦਾਤ ਬਖਸ਼ੀ ਹੈ, ਹੈ ਵੀ ਵੀ ਚਲੋ ਕਿਰਪਾ ਕਿਸੇ ਪਰ ਹੋਊ ਹੋਊਗੀ, ਕਹਿੰਦੀ ਕਿਰਪਾ।
ਹਾਂ ਹੂੰ
ਉਹ ਜਿੰਨੇ ਉਹ ਬਾਈ ਦਾ ਫੋਨ ਆ ਗਿਆ, ਕਹਿੰਦਾ ਵੀਰੇ ਯਾਰ, ਕਹਿੰਦਾ ਭੈਣ ਕੋ ਅੱਠ ਨੌ ਸਾਲ ਹੋ ਗਏ ਤੇ ਵੀ ਵਿਆਹ ਨੂੰ ਵੀ ਕੋਈ ਬ- ਜਵਾਕ ਨਹੀਂ ਤਾਂ, ਕਹਿੰਦਾ ਯਾਰ ਹੁਣੇ ਫੋਨ ਆ ਕੇ ਹਟਿਆ, ਕਹਿੰਦਾ ਬਾਈ, ਨਾਲੇ ਬਾਈ ਕਹਿੰਦਾ ਮੇਰੀ ਅੱਖਾਂ 'ਚ ਕਹਿੰਦਾ ਬਾਈ ਹੁਣ ਵੀ ਹੰਝੂ ਆ ਹੈ।
ਹੂੰ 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 ਹਾਂ ਭਾਵਕ ਹੋ ਜਾਂਦਾ ਬੰਦਾ ਵੀ ਮੈਂ ਬੇਨਤੀ ਕਰੀ ਅੱਜ, ਵੀ ਬੇਨਤੀ ਮੇਰੀ ਮਹਾਰਾਜ ਨੇ ਨੇੜੇ ਹੋ ਕੇ ਸੁਣ ਲਈ।
ਤੇ ਹਾਂ ਜੀ ਹਾਂ, ਭਾਵੁਕ ਹੋ ਜਾਂਦਾ ਬੰਦਾ। ਬਿਲਕੁਲ ਬਿਲਕੁਲ, ਨੇੜੇ ਹੋ ਕੇ ਸੁਣ ਲਈ।
ਸਭ ਦੀ ਸੁਣੇ, ਸਭ ਦੀ ਸੁਣੇ।
ਹਾਂਜੀ ਹਾਂ,
ਬਸ ਇਹ ਇੱਕ ਗੱਲ ਆ ਵੀ ਬੇਨਤੀ ਕਰਨੇ ਵਾਲਾ ਬੰਦੇ ਨੂੰ ਭਾਵਨਾ ਹੋਣੀ ਚਾਹੀਦੀ ਹੈ।
ਹਾਂਜੀ ਹਾਂ,
ਇਹ ਨਹੀਂ ਵੀ ਹੈਗਾ ਵੀ ਹਾਂ ਯਾਰ ਮੈਂ ਕਹਿ ਦਿੱਤਾ ਵੀ ਹਾਂ ਗੱਲ ਖਤਮ ਹੈ। ਅੰਦਰ ਤਾਂ ਜਿਹੜੀ ਸਾਡੀ ਬੇਨਤੀ ਨਾ, ਅੰਦਰ ਤੇ ਅਸੀਂ ਆਪਣੇ ਰੂਹ ਨਾਲ ਕੱਲ ਕੋਈ ਬੇਨਤੀ ਕਰਨੀ, ਉਹ ਮਹਾਰਾਜ ਨੇੜੇ ਹੋ ਕੇ ਸੁਣਦਾ।
ਬਿਲਕੁਲ ਬਿਲਕੁਲ। ਹੂੰ,
ਦਿਲ ਕਰਿਆ
ਬਿਲਕੁਲ ਬਿਲਕੁਲ, ਹਾਂਜੀ ਹਾਂ, ਉਹੀ ਗੱਲ ਆ ਜੀ।
ਹਾਂ, ਇਹ ਜ਼ਰੂਰੀ ਹੈ।
ਬਿਲਕੁਲ ਜੀ ਬਿਲਕੁਲ।
ਬਾਕੀ ਕਰਮ ਸਭ ਦੇ ਆਪੋ ਆਪਣੇ, ਚੰਗੇ ਕਰਮ ਕਰੂੰਗੇ ਤਾਂ ਚੰਗਾ ਖਾਵਾਂਗੇ, ਚੰਗਾ ਵੱਢਾਂਗੇ, ਚੰਗੇ ਧੀ ਪੁੱਤ ਮਿਲਣਗੇ।
ਹਾਂਜੀ, ਬਿਲਕੁਲ ਜੀ। ਹੂੰ,
ਮਾੜੇ ਕਰਮ ਕਰਾਂਗੇ ਤਾਂ ਫਿਰ ਉਹੋ ਜਿਹੀ ਫਲ ਮਿਲਣਾ ਫਿਰ।
ਤਾਂ ਉਹੋ ਜਿਹਾ ਹੀ ਫਲ ਮਿਲ ਜਾਣਾ ਜੀ। ਹਾਂ ਜੀ ਹਾਂ, ਠੀਕ ਨਹੀਂ।
ਹਾਂ, ਬਾਕੀ
ਹਾਂ, ਸਹੀ ਗੱਲ।
ਰੌਲਾ ਹੀ ਬਹੁਤ ਪਾਉਂਦਾ ਏ।
ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਪਰਮਾਤਮਾ ਆਪ ਬੁਲਾਉਂਦਾ, ਕੋਈ ਕੋਈ ਨਹੀਂ ਜਾਣੇ ਵਾਲਾ ਹੈਗਾ ਕਿਤੇ ਵੀ।
ਮੈਂ ਚੀਕਦੀ ਸੁਣਾ ਆਪਣੇ ਪੁੱਤ ਨੂੰ ਲੜਦੀਆਂ
ਹੂੰ
ਜੇ ਮੈਂ ਕਹਾਂ ਵੀ ਮੈਂ ਤਿਆਰੀ ਤਾਂ ਮੈਂ ਕਰੀ ਤੀ ਹਜ਼ੂਰ ਸਾਹਿਬ ਜਾਣ ਦੀ, ਵੀ ਮੈਂ ਸੰਦੀਪ ਨੇ ਜਾਣਾ, ਪਰ ਮਹਾਰਾਜ ਨੇ ਬੁਲਾਇਆ ਤੁਹਾਨੂੰ ਸੀ, ਚੱਲ ਗਏ ਤੁਸੀਂ।
ਹੂੰ, ਬਿਲਕੁਲ ਜੀ। ਬੁਲਾਇਆ ਸਾਨੂੰ ਤਾਂ ਜੀ, ਸਹੀ ਗੱਲ ਹੈ ਜੀ। ਇਹ ਦਾਣਾ ਪਾਣੀ ਜਿੱਥੇ ਮਾਲਕ ਨੇ ਲਿਖਿਆ ਵਾ ਜੀ, ਉੱਥੇ ਚੁਗਣਾ ਹੀ ਆ ਜਾ ਕੇ ਜੀ।
ਦਾਣਾ ਪਾਣੀ ਗੱਲ ਤਾਂ ਸਾਰੀ ਇੱਥੇ ਹੈ। ਹੂੰ ਇੱਥੇ ਮੈਂ ਦਰਬਾਰ ਸਾਹਿਬ ਵੀ ਕਹਿੰਦਾ ਤਾਂ ਵੀ ਚੱਲ ਵੀ ਗਾਹਾਂ ਜਾ ਕੇ ਆਉਂਗੇ, ਉਹ ਦਰਬਾਰ ਸਾਹਿਬ ਮੈਂ ਤੁਹਾਡੇ ਵੀ ਪਹਿਲਾਂ ਜਾਇਆ।
ਠੀਕ ਨਹੀਂ।
ਮੈਂ ਸੰਦੀਪ ਨੂੰ ਟਿਕਾਇਆ ਇਸ ਹਿਸਾਬ ਨਾਲ ਹੋਇਆ ਤਾਂ ਵੀ ਆਪਾਂ ਦਰਬਾਰ ਸਾਹਿਬ ਚੱਲਾਂਗੇ, ਵੀ ਹਜ਼ੂਰ ਸਾਹਿਬ ਵਾਲਾ ਅਜੇ ਪ੍ਰੋਗਰਾਮ ਡਿਲੇ ਕਰ ਦਿੰਦੇ, ਗਾਹਾਂ ਚੱਲਾਂਗੇ ਕਿਤੇ, ਵੀ ਹੁਣ ਤੂੰ ਕੈਂਸਲ ਹੀ
ਹੂੰ ਹੂੰ
ਮਾਸੀ ਇਹਨੂੰ ਲਪੇਟ ਲਾ ਚੱਲ।
ਰੱਖ।
ਹੂੰ
ਕੈਂਸਲ ਹੀ ਕਰਤਾ ਤਾਂ ਅਸੀਂ ਤਾਂ ਵੀ ਕੋਈ ਵੀ ਨਹੀਂ ਜਾਊਗਾ, ਉਹ ਤਾਂ ਫਿਰ ਤੁਹਾਡਾ ਪਤਾ ਨਹੀਂ ਕਿਵੇਂ ਮਹਾਰਾਜ ਨੇ
ਆ ਲੇਗੀ ਨਾ ਮੈਂ
ਹੂੰ,
ਜਾ ਮੰਮੀ
ਤੁਹਾਨੂੰ ਹੁਕਮ ਕਰਤਾ ਵੀ ਆ ਜਾਓ ਭਾਈ।
ਬਿਲਕੁਲ ਬਿਲਕੁਲ ਜੀ।
ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ,
ਮੰਮੀ ਨੂੰ ਹੁਕਮ ਆਏ ਤਾਂ
ਹਾਂਜੀ ਹਾਂ,
ਹੁਕਮ ਤੇ ਚੱਲਦਾ ਸਾਰਾ ਕੁਛ।
ਪੁੱਛ ਲਾ ਹੁਣ, ਝਾਟੀ ਇਹੋ ਜੀ ਲੱਗੀ ਮੰਮੀ ਨੂੰ ਝਾਟੀ।
ਹਾਂ, ਕਾਹਦੀ ਝਾਟੀ ਅਸੀਂ ਟ੍ਰੇਨ ਦੀ।
ਝਾਂਟੀ ਪਲੇਨ ਦੀ ਜੀ, ਪਲੇਨ ਦਾ ਝੂਟਾ ਕਿਹੋ ਜਿਹਾ ਲੱਗਿਆ?
ਅੱਛਾ, ਇਹ ਤਾਂ ਪਲੇਨ ਦਾ।
ਨਾ, ਬਹੁਤ ਵਧੀਆ ਲੱਗਿਆ ਭਾਈ, ਪਹਿਲੀ ਵਾਰ ਬੈਠੇ ਆ, ਚੌ ਤਾਂ ਹੁੰਦਾ ਹੀ ਆ।
ਹਾਂ,
ਹੋਰ ਵੀ ਇਹ ਚੀਜ਼ ਅਸੀਂ ਬੈਠੇ ਨਹੀਂ ਕਦੇ, ਪਹਿਲੀ ਵਾਰ ਬੈਠਣਾ, ਚੌ ਤਾਂ ਹੁੰਦਾ ਹੀ ਆ, ਚੌ ਤਾਂ
ਸਹੀ ਗੱਲ ਹੈ ਜੀ,
ਹਾਂਜੀ ਹਾਂ।
ਬਥੇਰਾ ਤਾਂ।
ਸਹੀ ਗੱਲ ਹੈ, ਸਹੀ ਗੱਲ ਹੈ।
ਆ ਦੇਖੀ ਰੌਲਾ ਪੈਂਦਾ।
ਹਾਂਜੀ, ਕਿਆ ਹੋਇਆ?
ਇਹ ਕਹਿੰਦਾ ਮੈਨੂੰ ਨਹੀਂ ਬਿਠਾਇਆ।
ਇਹਦਾ ਭੱਜ ਭੱਜ ਪਵੇ ਜੀ ਇਹਦਾ, ਜਦ ਹਰ ਗੁਣ ਆਈ, ਹਰ ਗੁਣ ਨੂੰ ਪਾਰੀਆਂ ਕਰਨੇ ਨੂੰ ਭੱਜੇ।
ਇਹ ਵੀ ਹਮ- ਉਹ ਹੰਬਿਆ ਪਿਆ ਤਾਂ ਇਹ ਵੀ ਇਕੱਲਾ ਰਹਿ ਗਿਆ ਹੋਰ।
ਰੋਏ ਬਹੁਤ ਤਾਂ।
ਹੋਰ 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 ਜੀ,
ਉਹ ਵੀ ਹੱਸਦੀ ਦੇਖ ਦੇਖ ਇਹਨਾਂ ਨੂੰ, ਇਹ ਵੀ ਹੱਸਦੀ ਆ।
ਹਾਂ
ਮੈਨੂੰ ਦਿਖਦੇ ਨਹੀਂ ਹੈਗੇ ਨਿਆਣੇ।
ਹਾਂ, ਇਹ ਲੈ।
ਸਹੀ ਗੱਲ ਆ ਜੀ। ਹਾਂ, ਕਿਆ ਹੋਇਆ? ਤੇਰੇ ਇਹ ਇੱਥੇ ਲਾਣੇ ਮੈਂ, ਇੱਥੇ ਲਾਣੇ ਜਾਂ ਤੇਰੇ ਇਹ ਇੱਥੇ ਲਾਣੇ ਤੇਰੇ। ਹੈ ਬਾਬਾ ਜੀ ਕਿੱਥੇ?
ਨਿੱਪਲ ਕਿੱਥੇ ਰੱਖਿਆ ਤਾ?
ਬਾਬਾ ਜੀ, ਬਾਬਾ ਜੀ ਉਧਰ ਨਹੀਂ ਹੈਗੇ, ਇੱਧਰ ਆ ਬਾਬਾ ਜੀ।
ਇੱਧਰ ਉਹਦੇ ਉਹਦੇ ਬਾਬਾ ਜੀ, ਚਾਚੀ ਕਾ ਬੁਲਾਓ ਬਾਬਾ ਜੀ ਨੂੰ,
ਉਹ ਦੇਖ ਬਾਬਾ ਜੀ।
ਬਸ ਇਹ ਨਿੱਪਲ ਕਿੱਥੇ ਆ?
ਚਾਚੀ ਕਾਲ
ਬੁਲਾਓ ਚਾਚੀ ਨੂੰ। ਸਤਿ ਸ਼੍ਰੀ ਅਕਾਲ। ਚਾਚੂ ਕਿੱਥੇ ਆ? ਚਾਚੂ ਕਿੱਥੇ? ਚਾਚੂ, ਚਾਚੂ ਕਿੱਥੇ? ਚਾਚੂ ਕਿੱਥੇ? ਚਾਚੂ ਕਿੱਥੇ? ਇੱਥੇ ਨਹੀਂ ਹੈਗਾ।
ਚਾਚੂ, ਚਾਚੂ ਕਿੱਥੇ?
ਭੁੱਲ ਗਿਆ ਚਾਚੂ ਰਾਂ ਨੂੰ ਹੁਣ ਇਹ।
ਉਹ ਗੱਲ ਪਤਾ ਕਿਆ ਜੀ, ਚਾਚੂ ਦੀਆਂ ਵੀ ਫੋਟੋਆਂ ਉੱਥੀ ਆ, ਤਾਂ ਨਹੀਂ ਅੱਖਾਂ ਦਾ ਫਰਕ ਲੱਗਦਾ।
ਅੱਛਾ,
ਇਹ ਲੈ, ਇਹ ਲੈ।
ਮੰਮੀ, ਹਰਗੁਣ ਦਾ ਨਿੱਪਲ ਨਹੀਂ ਪਤਾ ਕਿੱਥੇ ਆ।
ਇੱਥੇ ਪਿਆ ਤਾਰੇ।
ਕਿਆ ਹੋ ਗਿਆ?
ਔਰ ਨਿੱਪਲ ਨਿੱਪਲ ਤਾਂ ਤੁਰੇ ਗਿਆ
ਲੈ,
ਨਿੱਪਲ ਉਹਦੇ ਵਿੱਚੇ ਤਾਂ ਨਹੀਂ
ਨਹੀਂ, ਮੈਂ ਆਪ ਰੱਖਿਆ ਵੀ ਕਿ ਉਰੇ।
ਅੱਛੀ ਹੋਈ।
ਤੇ ਕੰਬਲਾਂ 'ਚ ਤਾਂ ਨਹੀਂ ਇਕੱਠਾ ਹੋ ਗਿਆ?
ਕੰਬਲ 'ਚ ਇਕੱਠਾ ਹੋ ਗਿਆ ਹੋਣਾ ਜੀ।
ਇਹਦੇ ਤੇ ਤਾਂ ਨਹੀਂ ਕਰਦਾ।
ਨਹੀਂ, ਕਵਰ ਸੋਹਣਾ ਲੱਗਦਾ ਜੈਸਮੀਨ, ਹਨਾ?
ਕਈ ਹੋ
ਨਹੀਂ,
ਹੂੰ, ਅੱਧਿਆਂ ਕਰੀਆਂ ਅੱਖਾਂ ਖੋਲੀਆਂ ਮੈਂ ਗੁੱਡਿਆਂ ਨੇ, ਅੱਧਿਆਂ ਕਰੀਆਂ ਬੰਦ ਆ।
ਦਿਖਾਏ। ਖੁੱਲ ਗਈਆਂ ਅੱਛਾ ਅੱਖਾਂ ਇਹਨਾਂ ਦੀਆਂ।
ਲਾਪਰੀ ਤਾਂ
ਕਵਰ ਕੁਵਰ ਉੱਥੇ ਠੀਕ ਆ ਮਾਸੀ, ਸਸਤੇ ਆ ਦਿੱਲੀ। ਇਹ ਕਿੰਨੇ ਦਾ?
ਉਹ ਉੱਥੇ ਦਾ ਸਮਾਨ ਸਾਰੀ ਸਸਤੇ ਆ।
ਸਾਰੇ ਹੀ ਸਸਤਾ। ਹਾਂ ਜੀ ਹਾਂ, ਬਿਲਕੁਲ ਜੀ।
ਹਾਂ, ਉੱਥੇ ਕੋਈ ਮਾਰਕੀਟ।
ਪਰ ਕਿਸੇ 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 ਪਾਸੇ ਸਸਤਾ ਹੈ।
ਹੂੰ,
ਜਿਵੇਂ ਹੁਣ ਦੁਕਾਨਦਾਰਾਂ ਨੂੰ ਪਤਾ ਵੀ ਇੱਥੇ ਠੀਕ ਮਿਲਦਾ, ਉੱਥੇ ਤੇ ਆਪਾਂ ਨੂੰ ਨਹੀਂ ਪਤਾ ਨੌਲੇਜ ਨਹੀਂ।
ਅਸੀਂ ਜਾਣਾ ਤਾਂ ਹੈ ਤਾਂ ਜੀ ਇੱਕ ਹੋਰ ਮਾਰਕੀਟ ਜਿੱਥੇ ਫੋਨਾਂ ਦਾ ਸਾਰਾ ਹੀ ਸਮਾਨ ਮਿਲਦਾ, ਪਰ ਥੋੜ੍ਹੀ ਜੈਸਮੀਨ ਹੋ ਗਈ ਢਿੱਲੀ, ਫਿਰ ਫੇਰ ਉੱਥੋਂ ਸਾਨੂੰ ਆਉਣਾ ਪਿਆ ਜੀ।
ਹੂੰ ਚਲ, ਪਹਿਲਾਂ ਸਭ ਸਿਹਤ ਦਾ ਧਿਆਨ ਰੱਖਣਾ, ਬਾਕੀ ਕੰਮ ਬਾਅਦ ਵਿੱਚ।
ਚਲੋ ਕੋਈ ਨਹੀਂ ਫੇਰ। ਹਾਂਜੀ ਹਾਂ। ਉਹ ਲੱਡੂ ਇਹਦਾ ਜੁਟੀ ਪਈ ਆ ਆਪਣੇ ਕੰਮ ਪਰ ਪੂਰੀ।
ਭੁੱਖ ਲੱਗੀ ਹੋਈ ਆ ਨਿਆਣੀ।
ਸਹੀ ਗੱਲ ਆ ਜੀ। ਹੁਣ ਭੁੱਖੀ ਦੀ ਕਾ ਕਾਫੀ ਦੇਰ ਹੋ ਗਈ ਦੁੱਧ ਪੀਤੇ ਨੂੰ।
ਹੂੰ
ਹਾਂ
ਸੌਂ ਲੈਣਾ ਬਸ ਉਹਨੇ, ਤਿਆਰੀ ਆ ਸੌਣ ਦੀ।
ਬਸ ਤਿਆਰੀ ਤਿਆਰੀ ਲੱਗਦੀ ਮੈਨੂੰ ਇਹਦੀ। ਹਾਂ ਜੀ ਹਾਂ।
ਹਾਂ, ਬੂਬੀ।
ਪਹਿਲਾਂ ਬਹੁਤ ਵਧੀਆ ਟਿਕੀ ਰਹੀ ਜੀ, ਜਾਂ ਡੈਡੀ ਆਏ,
ਹੂੰ
ਹੂੰ
ਡੈਡੀ ਨੇ ਆ ਕੇ ਚੱਕ ਲਈ ਬਾ, ਉਹਨਾਂ ਨੇ ਚਲੋ ਆਪਣਾ ਖਿਲਾ ਕੇ ਪੰਜ ਦੋ ਚਾਰ ਮਿੰਟ ਫੇਰ ਪਾਤੀ, ਫੇਰ ਕਿੱਥੇ ਪੈਂਦੀ ਇਹ। ਜਾਂ ਤਾਂ ਟਿਕੀ ਵੀ ਆ ਤਾਂ ਟਿਕੀ ਰਹੇ, ਜੇ ਇੱਕ ਵਾਰ ਗੋਦੀ ਚੱਕ ਲਈ ਕਿਸੇ ਨੇ ਫੇਰ ਨਹੀਂ ਮੁੜ ਕੇ ਪੈਂਦੀ।
ਹਾਂ। ਚਲ।
ਨਿਆਣਿਆਂ ਦਾ ਸਾਰਿਆਂ ਦਾ ਹੀ ਹਾਲ ਆ।
ਹਾਂਜੀ ਹਾਂ।
ਮਾਸੀ ਢਿੱਲੀ ਲੱਗਦੀ ਸੀ ਇਹ ਤਾਂ ਤੁਹਾਡੀ, ਠੀਕ ਆ।
ਮਾਸੀ ਦੀ ਜਾੜ ਜਾੜ ਉੱਠ ਖੜੀ।
ਜਾੜ ਜੀ, ਜਾੜ ਦਾ ਵੀ ਬੜਾ
ਜਾੜ ਸਾਲੀ ਸੌਂਦੀ ਉਹ ਨਹੀਂ, ਉੱਠੀ ਹੋ ਰਹਿੰਦੀ ਹੈ।
ਦਵਾਈ ਤੇ ਸੌ ਜਾਂਦੀ ਹੈ, ਫੇਰ ਉੱਠ ਖੜਦੀ ਹੈ।
ਓਹੋ ਇਹ ਜ-
ਚਲ ਪਹਿਲਾਂ ਨਾਲ ਤਾਂ ਫਰਕ ਪੈ ਗਿਆ।
ਹਾਂਜੀ ਹਾਂ
ਹਾਂ, ਪਹਿਲਾਂ ਨਾਲੋਂ ਫਰਕ ਆ ਹੁਣ।
ਘਟਦਾ ਘਟਦਾ ਘਟੀ ਜਾਣਾ।
ਵੀ ਚਲੋ ਤਾਂ ਵੀ ਸ਼ੁਕਰ ਆ
ਹੂੰ।
ਆਪਾਂ ਨੇ ਦਰਵਾਜ਼ਾ ਬੰਦ ਕਰਿਆ, ਪਤਾ ਮੈਨੂੰ ਗਰਮੀ ਲੱਗਣ ਲੱਗ ਗਈ ਕਮਰੇ 'ਚ, ਬਾਹਰ ਠੰਡਾ ਬਹੁਤ।
ਜੀ। ਹੂੰ ਹਾਂ ਜੀ ਹਾਂ, ਬਾਹਰ ਤਾਂ ਬਹੁਤ ਠੰਡ ਆ ਜੀ।
ਚੱਲ ਉਹ ਫਾਇਦਾ ਹੈ, ਅੰਦਰ ਹਵਾ ਜੀ ਨਹੀਂ ਲੱਗਦੀ ਹੈਗੀ।
ਮੰਮਾ, ਕੋਟੀ ਕਿੰਨੇ ਦੀ ਆ?
ਪੰਜਾਹ ਰੁਪਏ ਦੀ,
ਦੋ ਰੁਪਈਏ ਦੀ।
ਦੋ ਸੌ ਦੀ ਹੋਣੀ, ਹੋਰ ਕਿੰਨੇ ਦੀ ਹੋਣੀ ਉੱਥੇ ਤਾਂ ਦਿੱਲੀ ਤੇ।
ਡੇਢ ਸੌ ਰੁਪਏ ਦੀ।
ਬਸ ਉਹ
ਲੈ ਲੈ, ਘਰ ਬੈਠੀ ਮੰਗਾਈ ਆਨਲਾਈਨ ਮੀਸ਼ੋ ਕਰਕੇ।
ਅੱਛਾ।
ਏਜੰਟ ਘਰ ਦੁਬਾਰਾ
ਆਏ ਮੇਰਾ ਪੁੱਤ ਆਏ।
ਨਹੀਂ ਉਹ ਊਂ ਚਲੋ ਸੋਹਣੀ ਫੇਰ ਵੀ ਤਿੰਨ ਚਾਰ ਵਾਰ ਪਾ ਲਈ ਜੈਸਮੀਨ ਨੇ। ਮੈਨੂੰ ਤਾਂ ਐਂ ਤਾਂ ਮੈਂ ਕਿਹਾ ਜੈਸਮੀਨ ਇਹ ਇੱਕ ਦੋ ਵਾਰੇ ਪੈਣੀ ਜਿਹੜੀ ਤੇਰੀ ਮੰਗਾਈ ਤਾਂ ਡੇਢ ਸੌ ਦੀ। ਮੈਨੂੰ ਕਹਿੰਦੀ ਕਿੰਨੇ, ਨਹੀਂ ਉਹ ਤਾਂ ਠੀਕ ਹੈ, ਮੈਨੂੰ ਕਹਿੰਦੀ ਕਿੰਨੇ ਦੀ ਹੋਊਗੀ?
ਵਧੀਆ, ਉਹ ਦੇਖਣੇ ਨੂੰ ਵੀ ਨਿੱਘੀ ਲੱਗਦੀ।
ਮੈਂ ਕਿਹਾ ਹੋਣੀ ਆ ਭਾਈ ਪੰਜ ਛੇ ਸੌ ਦੀ। ਕਹਿੰਦੀ ਡੇਢ ਸੌ ਦੀ। ਉਹ ਮੈਂ ਕਿਹਾ ਇਹ ਕਿਆ ਚੱਲਣੀ ਆ, ਪਰ ਦੇਖ ਲਓ, ਪਰ ਫੇਰ ਵੀ ਚਾਰ ਪੰਜ ਵਾਰੀ ਨੇ ਪਾ ਲਈ।
ਕਈ ਵਾਰ ਸਸਤੀ ਚੀਜ਼ ਵਧੀਆ ਚੱਲਦੀ ਹੈ।
ਹਾਂਜੀ ਹਾਂ, ਉਹੀ ਗੱਲ ਆ ਜੀ, ਪਰ ਫੇਰ ਵੀ ਚਾਰ ਪੰਜ ਵਾਰ ਪਾ ਲਈ, ਉਹ ਲੱਗਦੀ ਵੀ ਵਧੀਆ ਜੀ ਪਾਈ ਵੀ ਹੈ ਨਾ।
ਘਟਾਰ ਲੈ ਲਿਆ ਕਾਕੇ ਨੇ ਸਾਡੇ ਨੇ, ਘਟਾਰ ਕਿੱਦਾਂ ਘਟਾਰ ਲਿਆ, ਐਡਾ ਬੜਾ ਲਿਆ ਘਟਾਰ ਮੇਰੇ ਪੁੱਤ ਨੇ
ਟਕਾਰ
ਦੇਖ,
ਘਟਾਰ, ਇੱਦਾਂ ਘਟਾਰ ਕਹੂੰਗੇ। ਚੱਲ ਫਿਰ ਰਹਿਣ ਦੇ, ਰਹਿਣ ਦੇ, ਨਹੀਂ ਲੈਣਾ ਨਹੀਂ ਲੈਣਾ ਫਿਰ ਨਾ ਲੈ,
ਵਧੀਆ ਲੱਗਦੀ ਹੈ।
ਮੈਂ
ਨਹੀਂ ਨਹੀਂ ਮੈਂ
ਨਹੀਂ ਲੈਣਾ ਘਟਾਰ।
ਕਿ ਗਾਲ ਕੱਢੀ ਜਾਂਦੀ ਆ ਫੋਨ ਚ, ਇੱਥੇ ਆ ਕੇ ਪੈਰ ਕਰ ਜਾਂਦੀ ਆ, ਗਾਣਾ ਹੀ ਆਉਂਦਾ ਹੁਣ ਕੁਛ।
ਅੱਛਾ ਫੋਨ ਚ ਨੂੰ ਖੜਕ ਗਈ ਤੀ ਜੀ।
ਹੂੰ
ਮੈਂ ਨਾ ਉਹੀ ਪੁੱਛ ਲਿਆ, ਮੈਂ ਪਈ ਤੀ, ਮੈਂ ਤੁਸੀਂ ਸਵਾ ਸਵਾ ਦੇਖਣ ਜਾਣਾ, ਮੈਂ ਆਇਓ ਗੱਲ ਕਰੀ ਆ।
ਹਾਂ ਹੂੰ
ਲੈ ਤੁਸੀਂ ਆਪਣਾ ਜਾਓ, ਅਸੀਂ ਆਪਣਾ ਜਾਓਗੇ। ਲੈ ਮੈਂ ਮੈਂ ਕਿ ਮੈਂ ਤਾਂ ਪੁੱਛਿਆ ਹੀ ਆ ਵੀ ਤੇ ਜਾਣਾ, ਪਤਾ ਨਹੀਂ ਕਿਆ ਬੀਪੀ ਪਤੇ। ਬਾਅਦ ਚ ਫੋਨ ਕਰਕੇ ਕਹਿੰਦੀ ਆ ਮੇਰੇ ਤੇ ਕੁਛ ਹੋਰ ਹੀ ਬੋਲ ਹੋ ਗਿਆ।
ਹੂੰ।
ਮੈਂ ਠੀਕ ਹੈ ਚੰਗਾ, ਬਸ ਲੈ।
ਉਹ ਕਈ ਵਾਰ ਬੰਦੇ ਦਾ ਦਿਮਾਗ ਹੋਰ ਪਾਸੇ, ਹਾਂਜੀ ਹਾਂ, ਹੋ ਜਾਂਦਾ ਜੀ, ਹੋ ਜਾਂਦਾ।
ਹੋਰ ਪਾਸੇ ਹੁੰਦਾ, ਉਹ ਉਹ ਦੂਏ ਪਾਸੇ ਹੁੰਦਾ।
ਹਾਂ, ਤੁਸੀਂ ਤਾਂ ਸਾਈਡ ਦੇਣੀ ਆਪਣੀ ਸਾਈਡ ਤੇ।
ਲੈ ਦੱਸ।
ਹਾਂ ਹਾਂ
ਹੱਸਦਾ ਲੱਡੂ, ਹੱਸਦਾ
ਹਾਂ।
ਨਹੀਂ ਖੜਦਾ, ਤੇਰੀ ਜਾੜ ਦੁਖਦੀ ਆ ਸੰਦੀਪ।
ਲੱਡੂ।
ਇਹ ਬਹਿ ਜਾ, ਕੋਈ ਨੀ। ਇੱਧਰ ਨੂੰ ਲੈ ਜਾ, ਇੱਧਰ ਲੈ ਜਾ।
ਆ ਦੇਖ, ਆ ਦੇਖ, ਪੂਜੇ ਪੂਜੇ
ਹੋਰ ਕੀ,
ਆ ਦੇਖ ਲੈ, ਮੇਰੇ ਨਾਲ ਹੱਸਦੀ ਆ।
ਹੋਰ ਕੀ ਕਹਿੰਦਾ ਮੰਮਾ। ਹੈਂ,
ਹੱਸਦੀ ਕਿਹਦੇ ਨਾਲ ਹੱਸਦੀ ਪੁੱਤ? ਕਿਹਦੇ ਨਾਲ ਹੱਸਦਾ ਮੇਰਾ ਮੁੰਡਾ? ਮੇਰੇ ਨਾਲ ਹੱਸਦਾ ਏ।
ਬਾਈ ਸੁਣ ਲਓ ਮੇਰੀ ਗੱਲ ਇੱਕ ਮਿੰਟ ਇੱਧਰ।
ਹਾਂਜੀ ਸੁਣਾਓ ਜੀ।
ਦੇਖੋ, ਪਹਿਲਾਂ ਤਾਂ ਮੈਂ ਜਾਣਾ ਨਹੀਂ ਤਾਂ, ਮੇਰੀ ਜੇ ਗਲਤੀ ਹੁੰਦੀ ਮੈਂ ਤਾਂ ਵੀ ਵੱਡ ਲੈਵਲ ਤੇ ਮੰਨਦੀ ਹਾਂ, ਮੰਗਦੀ ਹਾਂ, ਮੈਨੂੰ ਕੋਈ ਡਰ ਨਹੀਂ ਹੁੰਦਾ ਕਿਸੇ ਦਾ, ਠੀਕ ਆ।
ਅੱਛਾ ਜੀ। ਹਾਂਜੀ।
ਮੇਰੀ ਸਿਹਤ ਹੈਗੀ ਡਾਊਨ, ਮੈਨੂੰ ਜ਼ੁਕਾਮ ਖੰਘ ਬਹੁਤ ਹੋਏ ਵੇ, ਰਵਿੰਦਰ ਸਿੰਘ ਨਾਲ ਮੇਰੀ ਥੋੜੀ ਜਿਹੀ ਖੜਕ ਗਈ ਸੀ, ਠੀਕ ਆ।
ਅੱਛਾ ਜੀ। ਤੈਂ ਤੈਂ ਬਣਾਈ ਵੀ ਕਿਹਦੇ ਗੱਲ ਆ? ਮਾਸੀ ਗੱਲ ਤੇਰੀ ਖੜਕ ਗਈ, ਮੰਮੀ ਗੱਲ ਤੇਰੀ ਖੜਕ ਗਈ।
ਮਾਸੀ ਨਾਲ ਵੀ ਖੜਕ ਗਈ, ਮਾਸੀ ਨਾਲ ਵੀ ਮੇਰੀ
ਹਾਂ।
ਮੇਰੇ ਨਾਲ ਨਹੀਂ ਖੜਕੀ।
ਮਾਸੀ ਦਾ ਤਾਂ ਲੜ ਲੜ ਕੇ ਜਦੇ ਮਾਸੀ ਚੁੰਮਾ ਚੁੰਮ ਹੁੰਦੇ ਨੇ।
ਔਨ ਕੈਮਰਾ ਤੂੰ ਹਜੇ ਪੰਜ ਮਿੰਟ ਦੋ ਮਿੰਟ ਪਹਿਲਾਂ ਕਹਿ ਕੇ ਹਟੀ ਆ ਵੀ ਮੰਮੀ ਨਾਲ ਵੀ ਖੜਕ ਗਈ।
ਸੁਣ ਲਓ ਮੇਰੀ ਗੱਲ। ਤੇ ਮੈਂ ਅੱਜ ਮੈਂ ਅੱਜ ਲੈ ਲਿਆ ਸਵੇਰੇ ਪੰਗਾ, ਮੈਂ ਲੱਗੀ ਕੱਪੜੇ ਧੋਣ, ਉਹਨੂੰ ਕਾਂਬਾ ਇਹੋ ਜਿਹਾ ਛੜਿਆ,
ਮੰਮੀ ਨਾਲ ਤਾਂ ਹੈਗੀ ਆ ਫਿਰ।
ਹੂੰ
ਮੈਨੂੰ ਬੁਖਾਰ ਚੜ ਗਿਆ ਬਹੁਤ ਜ਼ਿਆਦਾ।
ਹੂੰ
ਤੇ ਮੰਮੀ ਕਹਿੰਦੇ ਵੀ ਅਸੀਂ ਚੰਗੇ ਲੱਗਦੇ ਆਂਦੇ ਜਾਂਦੇ। ਮੰਮੀ ਆਪਣੀ ਫੂਲ ਵਾਲੀ ਕਹਿੰਦੀ ਵੀ ਮੈਂ ਜਾਣਾ ਲਾਪਰੀ ਦਿਨ।
ਹੂੰ
ਮੈਂ ਕਿਹਾ ਤੁਸੀਂ ਟੈਨਸ਼ਨ ਕਾਹਤੇ ਲੈਂਦੇ, ਮਾਸੀ ਨੂੰ ਮੈਂ ਦੱਸਤਾ
ਇਹਦੇ ਪਾ
ਹੂੰ
ਮਾਸੀ ਮੇਰੀ ਸਿਹਤ ਢਿੱਲੀ ਆ।
ਇੱਕ ਨਹੀਂ ਰੱਖਣੇ ਆ।
ਦੇਖ ਲਓ।
ਇੱਧਰ ਆ ਕੇ ਕਹਿੰਦੇ ਮੈਨੂੰ ਚੱਲ ਹੁਣ ਚੱਲੀਏ, ਪਹਿਲਾਂ ਜਵਾਬ ਦਿੰਦੇ ਤੇ ਮੈਂ ਤਾਂ ਜਾਣਾ ਤਾਂ ਮੈਂ ਚੱਲ ਬਲੌਗ ਬਣਨਾ ਜੇ ਮੈਂ ਤਾਂ ਜਾਇਆ ਨਹੀਂ ਆ ਵੀ ਉਹ ਚੱਲ ਕੱਲ ਨੂੰ ਸਾਡੀ ਸਲਾਹ ਬਣ ਜੂਗੀ, ਕੱਲ ਨੂੰ ਮੱਥਾ ਟੇਕ ਆਉਂਗੇ ਵੀ ਹੋਰ ਫਰਕ ਪੈ ਜਾਣਾ ਜ਼ੁਕਾਮ ਨੂੰ। ਆਪ ਕਹਿੰਦੇ ਚੱਲ ਫਿਰ ਚੱਲੀਏ, ਸਾਰਿਆਂ ਨਾਲੇ ਰੌਣਕ ਹੁੰਦੀ ਆ।
ਉਹ ਫੇਰ ਮੈਂ
ਆ ਮੰਮੀ ਨੇ ਪਤਾ ਕਿਆ ਕਿਹਾ, ਕਹਿੰਦੇ ਹੁਣ ਜੇ ਘਰ ਵਾਲੀ ਚੱਲੀ ਆ, ਘਰ ਵਾਲਾ ਚੱਲਿਆ ਤਾਂ ਤੂੰ ਚੱਲੀ ਆ।
ਆ ਤਾਂ ਠੀਕ ਆ, ਮੈਂ ਸੱਚੀ ਗੱਲ ਕਹੀ ਆ।
ਆ ਦੇਖ ਲਓ
ਜਦ ਇਹ ਕੱਦੀ ਮਿੰਟਾਂ ਕਰਦੀ, ਮੇਰੇ ਗੱਲ ਹੋਈ ਨਹੀਂ।
ਹਾਂ ਹੋਰ ਕਿਆ।
ਹਾਂ, ਸੱਚੀ ਗੱਲ ਮੈਂ ਮੋੜ ਕਹਿੰਦੀ ਆ।
ਮੈਂ
ਮੈਂ ਜ਼ੋਰ ਲਾ ਲਿਆ, ਮੈਂ
ਉਹ ਮੈਨੂੰ
ਫਿਰ ਮੈਂ ਗੱਲ ਮੰਮੀ ਦੀ ਸਹੀ ਹੈ।
ਕਿਹਾ ਚੱਲ ਚੱਲੀ, ਮੈਂ ਕਿਹਾ ਜੇ ਤੈਂ ਨਹੀਂ ਜਾਣਾ ਤਾਂ ਅਸੀਂ ਵੀ ਨਹੀਂ ਜਾਣਾ।
ਹਾਂ ਮੰਮੀ
ਉਹ ਫੇਰ ਮੈਂ ਮੈਂ ਫੇਰ ਏਦਾਂ ਸੋਚਿਆ ਮੰਮੀ ਦਿਨ ਮਾ ਭੀੜ ਉੱਥੇ ਚਲੋ ਰਸ਼ ਬਹੁਤ ਹੁੰਦਾ ਸੰਗਤ ਦਾ ਘੱਟ।
ਲੇਡੀ ਵੀ ਹੋ ਜਾਂਦੀ ਆ।
ਹਾਂਜੀ ਹਾਂ।
ਇੱਕ ਨਾ ਦੇਖੀ ਭੈਣ ਹੋਰ
ਇਹ ਵੀ ਆਪਣੇ ਘਰ ਵਾਲੇ ਨਾਲ ਹੀ ਜਾਂਦੀ ਹੁੰਦੀ ਕਈ ਵਾਰ।
ਮੰਮੀ ਨੇ ਮੈਨੂੰ ਕਿਹਾ, ਮੰਮੀ ਕਹਿੰਦੇ ਵੀ ਤੂੰ ਚੱਲ, ਮੰਮੀ ਨੇ ਤਾਂ ਮੈਨੂੰ ਲੱਗਦਾ ਸਹੀ ਕਿਹਾ।
ਇੱਕ ਜਸਤਾਨਾ ਦੇਖੀ ਭੈਣ ਜੀ? ਕਿਆ ਜੀ?
ਹੂੰ
ਜਸਤਾਨਾ ਇੱਕ ਹੋਰ ਲਾਲ ਜਿਹਾ ਮੈਂ ਕਿਹਾ ਪਾ ਦੇਵਾਂ।
ਉਹ ਝੱਗੀ ਚ ਤਾਂ
ਦਸਤਾਨਾ ਇੱਥੇ।
ਤੇ ਮੈਂ ਉਹ ਤਾਂ ਕਹਿੰਦੀ ਸੀ, ਮੈਂ ਕਿਹਾ ਵੀ ਚੱਲ ਫਿਰ ਚੱਲ। ਮੈਂ ਮਾਸੀ ਨੂੰ ਵੀ ਜਵਾਬ ਦੇ ਤਾ, ਪੁੱਛ ਲਓ, ਮੈਂ ਮਾਸੀ ਮੇਰੀ ਸਿਹਤ ਢਿੱਲੀ ਆ, ਚਾਹੇ ਤੁਸੀਂ ਆ ਕੇ ਦੇਖ ਲਿਓ।
ਹੂੰ
ਪਤਾ ਨਹੀਂ ਕਿੱਥੇ ਹੁਣ ਲੱਭਣਾ ਨਹੀਂ।
ਹੂੰ ਉਹ ਪਾ ਦੋ ਮੰਮੀ, ਉਹ ਨਵੇਂ ਪਾ ਦੋ, ਉਹ
ਹਾਂ ਕਿਹਦਾ? ਹਰਗੁਣ ਦਾ?
ਉਹ ਦੇ ਦੇ ਲਿਆ।
ਜੋੜਾ ਪਿਆ ਨਵਿਆਂ ਦਾ
ਨਹੀਂ, ਰੈੱਡ ਕਲਰ ਦਾ ਇੱਕ ਪਾਇਆ ਵਾ ਨਹੀਂ?
ਆ ਦੇ ਪਿਆ, ਆ ਦੇ ਪਿਆ ਤੇਰੇ ਕੋਲ।
ਆ ਥੱਲੇ ਪਿਆ। ਨਹੀਂ ਉਹ ਹੋਰ ਆ,
ਆ ਨਹੀਂ ਯਾਰ, ਇਹ ਤਾਂ ਗੁਲਾਬੀ ਹੈ।
ਆ ਨਹੀਂ ਹੈ ਲਾਲ ਰੰਗ ਦਾ।
ਹਜੇ ਹੁਣ ਪਾਇਆ ਪਤਾ।
ਜਿਹੜਾ ਹੈਗਾ ਨੇ ਉਹ ਪਾ।
ਆਹੀ ਪਾ ਦੋ, ਨਵੇਂ ਪਾ ਦੋ।
ਤਾਂ ਭਾਈ ਇਹ ਮੇਰੀ ਗਲਤੀ ਮੈਨੂੰ ਲੱਗਦਾ ਹੈਗੀ ਆ, ਮੈਂ ਆਪਣੀ ਮੰਮੀ ਦਾ ਕਹਿਣਾ ਨਹੀਂ ਮੰਨਿਆ, ਪਰ ਚਲੋ ਕੋਈ ਨਹੀਂ ਹੈ, ਗਲਤ ਮੇਰੀ ਗਲਤ ਆ।
ਹੂੰ ਹੂੰ
ਵੈਸੇ ਮੈਂ ਰਵਿੰਦਰ ਦੇ ਕਹੇ ਤੇ ਕਿਉਂ ਚੱਲੀ?
ਹਾਂ, ਇਹਦਾ ਹੋਰੇ ਪਾਸੇ ਨੂੰ ਲੰਘ ਗਈ,
ਮੈਂ ਤਾਂ ਕੋਈ ਹੋਰ ਗੱਲ ਆ ਸੀਰੀਅਸ।
ਸੜਕ 'ਤੇ ਜਾਂਦੀ ਜਾਂਦੀ ਨੇ ਸਕੂਟਰ ਹੀ ਥੱਲੇ ਹੀ ਤਾਰਤੀ।
ਉਹ ਨਹੀਂ ਯਾਰ, ਮੈਨੂੰ ਆਦਤ ਨਹੀਂ ਹੈਗੀ, ਮੈਨੂੰ ਆਦਤ ਹੈ ਜੋ ਮੈਂ ਗਲਤੀ ਕਰੀ ਹੈ ਮੈਂ ਸ਼ਰੇਆਮ ਮੰਨਾਂ, ਮੈਨੂੰ ਕੋਈ ਉਹ ਨਹੀਂ ਹੈ ਵੀ।
ਹਾਂ ਹਾਂ।
ਇੱਕ ਹੋਰ ਗੱਲ ਦੱਸਾਂ ਮੰਮੀ ਤੈਨੂੰ ਮੈਂ, ਐ ਮੰਮੀ ਇੱਕ ਹੋਰ ਗਲਤੀ ਹੋਈ ਮੇਰੇ ਤੇ, ਜਦ ਲੜੀਆਂ ਤੋੜਦੀ ਤੀ ਉਹ ਮੈਂ ਤੋੜੀਆਂ ਤੀਆਂ, ਭਾਈ ਇਹਨੇ ਨਹੀਂ ਤੇ ਤੋੜੀਆਂ।
ਲੈ।
ਕਿਹੜੀਆਂ
ਉੱਪਰ ਤੇ ਲੜੀਆਂ ਤਾਰਨ ਲੱਗੀ ਤੇ ਤੇ ਟੁੱਟੀਆਂ ਉਹ। ਅਸੀਂ ਕਹਿੰਦੇ, ਮੈਂ ਭਈਏ ਨੂੰ ਕਹਿੰਦੀ, ਮੈਂ ਕਿਹਾ ਭਈਏ ਨੇ ਲਾਹੋ ਤੋੜਤੀਆਂ
ਕਿਹੜੀਆਂ?
ਤੁਹਾਨੂੰ ਦੱਸਿਆ ਨਹੀਂ ਤਾਂ ਵੀ ਮੇਰੇ ਤੇ ਗਲਤੀ ਹੋ ਗਈ ਇੱਕ, ਮੈਂ ਮੰਮੀ ਨੂੰ ਝੂਠ ਗੱਲ ਬੋਲੀ।
ਵੀ
ਤੁਹਾਨੂੰ
ਹਾਂ
ਵੀ ਲੜੀਆਂ ਤਾਰਦੀ ਸੀ ਨਾ ਉੱਪਰ ਤੇ।
ਦੱਸਿਆ ਨਹੀਂ ਤੇ ਮੈਂ ਲੜੀਆਂ ਲੱਗੀਆਂ ਹੋਈਆਂ ਤੀਆਂ ਵੀ ਯਾਰ ਟੁੱਟੀਆਂ ਤਾਂ ਮੇਰੇ ਤੇ ਉਹ।
ਹਾਂ।
ਮੰਮੀ ਭਈਏ ਨੂੰ ਗਾਲਾਂ ਕੱਢਣ ਲੱਗ ਪਈ।
ਮੈਂ ਕਿਹਾ ਦੱਸ, ਮੈਂ ਕਿਹਾ ਉਹ ਤੇ ਪੱਲੀ ਤਾਰ ਲੱਗੇ ਨੇ, ਮੈਂ ਕਿਹਾ ਉਹਨੇ ਬਾ ਤੋੜਤੀਆਂ ਹੁਣ, ਮੈਂ ਕਿਹਾ ਸਾਰੀ ਲੜੀਆਂ ਖਰਾਬ ਹੋ ਗਈਆਂ ਉਹ ਵੀ ਸਾਰੀਆਂ ਹੀ ਹੋ ਗਈਆਂ।
ਮੈਂ ਦੇਖ ਲਓ, ਇਹ ਵੀ ਦੇਖ ਲਓ, ਮੈਂ ਸ਼ਰੇਆਮ ਮੰਨੀ ਗਲਤੀ, ਮੈਨੂੰ ਡਰ ਜੋ ਗਲਤੀ ਹੈ ਸੋ ਗਲਤੀ ਹੈ ਬਾਈ, ਠੀਕ ਆ।
ਚੱਲ ਕੋਈ ਉਹ
ਪਰ ਪਰ ਸੁਣ ਲਓ, ਉਹ ਗਲਤੀ ਕੋਈ ਮੈਂ ਨਹੀਂ ਰੱਖਦੀ।
ਜੱਸੀ ਵੀ ਅੱਜ ਹੈ।
ਰਵਿੰਦਰ ਸਿੰਘ ਕਹਿੰਦਾ ਚਾਰ ਸਾਲ ਹੋ ਗਏ ਉਹੀ ਲੜੀਆਂ ਲੱਗਦੀਆਂ, ਮੈਂ ਕਿਹਾ
ਨਾ ਨਾ,
ਕਾਫੀ ਟਾਈਮ ਦਾ ਨਹੀਂ ਟੈ
ਡੇਢ ਸੌ ਛੱਡ
ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਲੈਂਦੇ।
ਨਹੀਂ ਤਾਂ ਇੱਕੋ ਵਾਰ ਮਸੀ ਲੱਗਦੀ
ਦੋ ਤਿੰਨ ਸਾਲ ਹੋ ਗਏ।
ਇਹ ਦੋ ਤਿੰਨ ਸਾਲ।
ਕਿੰਨੇ ਦੇ ਆਈ ਤੀ ਭਲਾ ਇਹ?
ਉਹ ਤਾਂ ਆਈਆਂ ਤੀਆਂ ਮਤਲਬ ਦਾ ਸੱਤ।
ਇਹ ਤਾਂ ਠੰਡ ਦੇ ਵਿੱਚ ਆਉਣੀਆਂ ਵੀ ਠੰਡ ਦੇ ਵਿੱਚ ਇਹ।
ਉਹ ਕੱਦੂ ਕੱਦੂ ਉਹ ਕੱਦੂ ਉਹ ਮ
ਪਿੱਛੇ ਹੁੰਦਾ ਵੀ।
ਗੱਡੀ ਲੈ ਲਈ। ਤੁਸੀਂ ਰੱਜ ਲਈ ਗਿੱਚੀਆਂ ਨਾਲ।
ਕੱਦੂ, ਓ ਮੱਟੂ, ਉਰੇ ਆ ਜਾ ਪੁੱਤ, ਉਰੇ ਆ ਜਾ, ਉਰੇ ਉਰੇ ਆ, ਉਰੇ ਆ, ਉਰੇ ਦਾ ਇੱਕ ਮਿੰਟ,
ਚਲੋ ਚਲੋ। ਪਲੀਸ਼ ਬੰਦ ਕਰ ਦੇ।
ਕਿਆ ਹੋ ਗਿਆ?
ਉਰੇ ਆ ਓ ਕੱਦੂ।
ਕੌਣ ਕਹਿੰਦੀ ਆ ਭਾਜੀ?
ਇੰਨਾ ਲੱਗ ਗਈ ਜਗ੍ਹਾ ਵੀਡੀਓ।
ਚੱਲ ਚੁੱਪੂ, ਤੂੰ ਬੁਲਾ ਦੇ ਸਤਿ ਸ਼੍ਰੀ ਅਕਾਲ।
ਹਾਂ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੈਨੂੰ ਨਹੀਂ ਆਉਣੀ ਅਕਲ।
ਹਾਂ,
ਉਹ ਕਹਿੰਦੇ ਬੱਚੇ
ਬੁਲਾਈ ਪੁੱਤ, ਤੂੰ ਵੀ ਬੁਲਾ ਦੇ ਸਤਿ ਸ਼੍ਰੀ ਅਕਾਲ।
ਕਹਿੰਦੀ ਹਾਂ।
ਸਤਿ ਸ਼੍ਰੀ ਅਕਾਲ ਬੁਲਾਓ ਪੁੱਤ, ਉਰੇ ਆ।
ਪੁੱਤ,
ਲੈ ਲੁਕਦੀ ਆ,
ਨਾ ਨਾ, ਹੁਣ ਨਹੀਂ ਇਹਨੇ ਬੁਲਾਉਣੀ ਦਾ।
ਪਲੀਸ਼ ਬੰਦ ਕਰ ਦੇ ਕਹਿੰਦੀ।
ਲੁਕਦੀ ਆ। ਮਿਲੋ ਜੀ ਇੱਧਰ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਦੇ ਲੇਟ ਭਾਬੀ ਹੋਈ ਤਿਆਰ।
ਮੈਂ ਸਾਰੇ ਤੋਂ ਪਹਿਲਾਂ ਹੋ ਗਈ।
ਨਹੀਂ ਨਹੀਂ ਨਹੀਂ, ਸਭ ਤੇ ਲੇਟ।
ਦੱਸਾਂ ਕਿਆ ਹੋਇਆ? ਮੈਂ ਕਿਹਾ ਪਹਿਲਾਂ ਫਰਿੱਜ ਰਹਿ ਗਿਆ ਸੀਗਾ ਧੋਣੇ ਵਾਲਾ, ਉਹ ਧੋਣ ਲੱਗ ਪਈ।
ਦੁੱਧ ਵਾਲਾ, ਅੱਛਾ।
ਜੇ ਮੈਂ ਅੱਧ 'ਚ ਵੀ ਪਹੁੰਚ ਜਾਂਦੀ, ਮੈਨੂੰ ਪਿੱਛੇ ਫੋਨ ਆ ਜਾਣਾ ਸੀ, ਤੁਹਾਨੂੰ ਪਤਾ ਨਹੀਂ ਫਰਿੱਜ ਧੋਣੇ ਵਾਲਾ
ਹਾਂ, ਉਹ ਨਹੀਂ, ਉਹ ਫਰਿੱਜ ਦਾ ਵੈਸੇ ਚੱਲ ਜਾ ਹੁਣ ਸਿਆਲ ਮੈਂ ਇੱਕ ਅੱਧਾ ਦਿਨ ਚੱਲ ਜਾਂਦਾ।
ਚੱਲ ਜਾਂਦਾ, ਫਿਰ ਵੀ ਧੋ ਦੀਦਾ। ਜੇ ਐ ਨਾ ਖਰਾਬ ਹੋ ਗਿਆ, ਤੁਸੀਂ ਸਾਨੂੰ ਇਹ ਕਹਿਣਾ ਵੀ ਤੁਸੀਂ ਫਰਿੱਜ ਨਹੀਂ ਧੋਤਾ ਸੀਗਾ।
ਨਹੀਂ ਚੱਲ ਫੇ ਉਹ ਤਾਂ ਹੈਗਾ ਹੀ ਆ।
ਫਿਰ ਮੈਂ ਜ਼ਰੂਰ ਆਪਣੇ ਸਿਰ ਇਹ ਗੱਲ ਗੱਲ ਲੈਣੀ ਵੀ ਤੇਰੇ ਕਰਕੇ ਦੁੱਧ ਖਰਾਬ ਹੋਇਆ, ਮੈਂ ਧੋਤਾ।
ਚਲੋ।
ਹਾਂ ਚਲੋ
ਹੋਰ ਕਿਆ।
ਚਲੋ ਫਿਰ ਚੱਲੀਏ ਜੀ।
ਤੇ ਪਾਓ ਫੇ ਚਾਲੇ ਹੁਣ, ਉਹ ਮਿਲਦੇ ਆ ਜੀ ਤੁਹਾਨੂੰ ਭੱਠਾ ਸਾਹਿਬ।
ਧੋਣੇ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ। ਆ ਨੂਰ ਦੀ ਟੋਪੀ ਮੈਂ ਹੱਥ 'ਚ ਫੜੀ ਹੋਈ ਆ, ਪਾਉਂਦੀ ਨਹੀਂ।
ਚਲੋ
ਚਲੋ ਜੀ, ਭੱਟ ਸਾਹਿਬ ਜਾ ਕੇ ਮਿਲਦੇ ਆ।
ਲੱਡੂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ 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 ਬੁਲਾ ਦੇ ਸਤਿ ਸ਼੍ਰੀ ਅਕਾਲ ਯਾਰ। ਦੇ ਟੁੱਟ ਜਣੀ ਇਹ, ਹਜੂਰ ਸਾਹਿਬ ਤੇ ਲਿਆਂਦੀ ਮੈਂ।
ਚਲੋ ਜੀ ਫਿਰ।
ਉਹ ਤਾਂ ਟੁੱਟ ਜਾਣੀ ਹੈ।
ਕਿਹਦੀ ਆ? ਕਾਕੇ ਨੂੰ ਦੇ ਦਿੰਦੇ। ਦੇ ਦੇਵਾਂ ਕਾਕੇ ਨੂੰ? ਦੇ ਦੇਵਾਂ?
ਲੈ, ਠੀਕ। ਮੇਰੀ ਆ, ਮੇਰੀ ਆ,
ਤੇਰੀ ਆ ਉੱਥੇ, ਕਾਕੇ ਦੀ ਆ।
ਮੇਰੀ ਆ।
ਚਲੋ ਜੀ।
ਚਲੋ ਫੇ, ਚਲੋ ਚਲੋ।